ਹਾਂਜੀ, ਬਹੁਤ ਸੋਹਣੇ ਕਾਟਨ ਦੇ ਸੂਟ ਲੈ ਕੇ ਆਏ ਆ। ਪ੍ਰਿੰਟ ਸ਼ਰਟ ਆਉਣਗੀ, ਪਲੇਨ ਬਾਟਮ ਆਏਗੀ ਤੇ ਨਾਲ ਦੁਪੱਟੇ ਵੀ ਕਾਟਨ ਦੇ ਆ ਰਹੇ ਜੀ। ਨਾਲ ਇਹਨਾਂ ਦੇ ਬਹੁਤ ਸੋਹਣੀਆਂ ਲੈਸਸ ਲੱਗੀਆਂ ਹੋਈਆਂ ਟੂ ਸਾਈਡਡ। ਬਹੁਤ ਪਿਆਰੇ ਸੂਟ ਨੇ ਇਹ। ਢਾਈ ਢਾਈ ਮੀਟਰ ਦੀ ਸ਼ਰਟ ਰਹੇਗੀ ਜੀ, ਢਾਈ ਮੀਟਰ ਦੀ ਬਾਟਮ ਰਹੇਗੀ ਤੇ ਦੁਪੱਟਾ ਵੀ ਢਾਈ ਮੀਟਰ ਦਾ ਆਏਗਾ। ਸਪੈਸ਼ਲ ਇਹ ਸੂਟ ਬਹੁਤ ਸੋਹਣੇ ਕਲਰਸ ਇਹਨਾਂ ਦੇ ਆਏ, ਤੁਸੀਂ ਲੈ ਸਕਦੇ ਹੋ। ਇਹ ਕੈਮਰਿਕ ਕਾਟਨ ਦੇ ਸੂਟ ਆਉਣਗੇ ਜੀ, ਨੈਕ ਡਿਜ਼ਾਈਨ ਬਣਿਆ ਹੋਇਆ ਐਂਡ ਦੁਪੱਟੇ ਦੇ ਉੱਪਰ ਵੀ ਐਮਬ੍ਰੋਇਡਰੀ ਆਏਗੀ ਲੋ ਰੋਜ਼ਸ ਵਾਲੀ। ਇਹਨਾਂ ਤੇ ਬਹੁਤ ਜ਼ਿਆਦਾ ਸੋਹਣੀ ਐਮਬ੍ਰੋਇਡਰੀ ਹੋਈ ਹੈ, ਥ੍ਰੈਡ ਵਰਕ ਹੈ ਜੀ ਸਾਰਾ ਵੀ ਤੁਸੀਂ ਬਾਏ ਕਰ ਸਕਦੇ ਹੋ। ਬਾਂਦਨੀ ਪ੍ਰਿੰਟ ਆ ਗਿਆ ਜੀ ਸ਼ਿਮਰ ਦੇ ਉੱਪਰ। ਹਾਂਜੀ, ਇਹ ਸ਼ਿਮਰ ਦੇ ਉੱਪਰ ਆ ਗਿਆ ਜੀ। ਹਰੇਕ ਫੈਬਰਿਕ ਦੇ ਉੱਪਰ ਬਾਂਦਨੀ ਪ੍ਰਿੰਟ ਆ ਰਿਹਾ ਤੇ ਹੁਣ ਸ਼ਿਮਰ ਦੇ ਉੱਪਰ ਆ ਗਿਆ, ਤੁਸੀਂ ਲੈ ਸਕਦੇ ਹੋ। ਇਹਦੇ ਉੱਪਰ ਹੈਂਡ ਵਰਕ ਦੇ ਆਪਾਂ ਸੂਟ ਰੈਡੀ ਕੀਤੇ ਨੇ, ਬਹੁਤ ਪਿਆਰੇ ਲੱਗਦੇ ਨੇ। ਨੈਕ ਲਾਈਨ ਬਣੀ ਹੋਈ ਹੈ, ਬਾਟਮ ਦੇ ਉੱਪਰ ਵਰਕ ਆਏਗਾ, ਸਲੀਵਸ ਤੇ ਐਂਡ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣੇ ਇਹਨਾਂ ਦੇ ਨਾਲ ਬਣੇ ਹੋਏ ਨੇ, ਤੁਸੀਂ ਇਹ ਬਾਏ ਕਰ ਸਕਦੇ ਹੋ। ਇਸ ਤੋਂ ਇਲਾਵਾ ਬਹੁਤ ਜ਼ਿਆਦਾ ਸੋਹਣੇ ਸੋਹਣੇ ਆਪਾਂ ਹੈਂਡ ਵਰਕ ਦੇ, ਐਮਬ੍ਰੋਇਡਰੀ ਦੇ ਪਾਰਟੀ ਵੇਅਰ ਡਿਜ਼ਾਈਨਰ ਸੂਟ ਵੀ ਐਡ ਕੀਤੇ ਨੇ, ਕਿਉਂਕਿ ਬਾਹਰ ਫੋਰਨ ਦੇ ਵਿੱਚ ਇਹਨਾਂ ਦੀ ਕਾਫੀ ਜ਼ਿਆਦਾ ਡਿਮਾਂਡ ਹੈਗੀ ਆ ਤੇ ਇਸ ਕਰਕੇ ਆਪਾਂ ਨੂੰ ਇਹ ਵੀ ਸੂਟ ਐਡ ਕਰਨੇ ਪੈਂਦੇ ਨੇ। ਤੁਸੀਂ ਇਹਨਾਂ ਚੋਂ ਵੀ ਜਿਹੜਾ ਪਸੰਦ ਆਉਂਦਾ ਤੁਸੀਂ ਬਾਏ ਕਰ ਸਕਦੇ ਹੋ।